ਪਹਿਲਾਂ ਟੈਂਪੂ ਚਲਾਉਂਦਾ ਸੀਗਾ ਆ, ਹੁਣ ਜਦੋਂ ਫਿਰ ਉਸ ਤੋਂ ਬਾਅਦ ਟੈਂਪੂ ਦਾ ਇੰਜਣ ਕਰਨ ਕੁਰਨ ਨਾਲ ਮੇਰੇ ਆਹ ਚੀਜ਼ ਆਹ ਸਾਰਾ ਮੱਚ ਗਿਆ ਵੇਖ। ਇਹ ਤਾਂ ਬਹੁਤ 1.5 ਸਾਲ ਤੋਂ ਉੱਤੇ ਹੋ ਚੱਲਿਆ, ਇੱਥੋਂ ਤਾਂ ਹੀ ਸੀਗਾ ਇਹ। ਉਹ ਤੋਂ ਬਾਅਦ ਟੈਂਪੂ ਵੀ ਨਹੀਂ ਚੱਲਿਆ। ਮੁੜ ਕੇ ਬਸ ਇਹ ਅੱਗ ਲੱਗਣ ਨਾਲ ਇਹਦੇ ਦਿਮਾਗ ਤੇ ਲੋਡ ਪੈ ਗਿਆ। ਜਦੋਂ ਮੈਂ ਡਾਕਟਰ ਦੇ ਲੈ ਕੇ ਗਿਆ, ਇੱਕਦਮ ਇਹਦੇ ਦਰਦ ਹੋਣ ਲੱਗ ਗਿਆ ਸੀਗਾ। ਤੇ ਚਲੋ ਜੀ ਅਸੀਂ ਹਸਪਤਾਲ ਜਾ ਵੜੇ, ਸਾਰੀਆਂ ਉਹਨਾਂ ਨੇ ਕਰਕੇ ਰਿਪੋਰਟਾਂ, ਉਹ ਕਹਿੰਦੇ ਵੀ ਗੁਰਦੇ ਦੇ ਵਿੱਚ ਨਾ ਇੱਥੇ ਰੇਸ਼ਾ ਭਰਿਆ ਵਾ ਇਹਦੇ, ਉਹ ਕੱਢਣਾ ਪਊ। ਅਸੀਂ ਕਿਹਾ ਵੀ ਸਾਡੇ ਕੋਲ ਤਾਂ ਪੈਸਾ ਹੈ ਨਹੀਂ ਕੋਈ ਵੀ। ਬਾਘੇ ਪੁਰਾਣੇ ਮਿਹਰ ਸਿੰਘ ਆਏ ਤੇ ਉਹਦੇ ਨਾਲ ਗੱਲ ਕੀਤੀ। ਉਹ ਕਹਿੰਦਾ ਵੀ ਆਪਾਂ khalsaaid ਨਾਲ ਗੱਲ ਕਰਦੇ ਹਾਂ, ਜੇ ਤੁਹਾਡੀ ਕੋਈ ਮਦਦ ਕਰ ਸਕਿਆ ਤਾਂ ਕਰਨਗੇ, ਜ਼ਰੂਰ ਕਰਨਗੇ ਉਹ। ਸਾਰਾ ਕੁਛ ਅਸੀਂ ਲਿਖ ਕੇ ਉੱਥੇ khalsaaid ਨੂੰ ਭੇਜਤਾ। ਉਸ ਤੋਂ ਬਾਅਦ ਇਹਦਾ ਆਪਰੇਸ਼ਨ ਕਰਾਤਾ ਉੱਥੇ। ਹਫ਼ਤਾ 10 ਦਿਨ ਉੱਥੇ ਰਹੇ। ਹਫ਼ਤੇ 10 ਦਿਨਾਂ 'ਚ ਬਿੱਲ ਬਣ ਗਿਆ 1 ਲੱਖ ਤੇ 15, 20, 25 ਹਜ਼ਾਰ ਰੁਪਈਆ। ਕਿੱਥੋਂ ਲੱਗੇ ਨਾ ਤਾਂ ਘਰ ਵੀ ਗਏ, ਹੋਰ ਜਿਹੜਾ ਕੁਛ ਕੁਛ ਸੀਗਾ ਕੋਲੇ ਸਾਰਾ ਕੁਛ ਵੇਚਤਾ ਟੋਟਲ ਹੀ। ਉਸ ਤੋਂ ਬਾਅਦ khalsaaid ਨੇ ਮੈਨੂੰ 40,000 ਰੁਪਈਆ ਭੇਜਿਆ ਡਾਕਟਰ ਨੂੰ ਉੱਥੇ। ਜਿੰਨਾ ਸਾਡਾ ਫਾਇਦਾ ਕਰਦਾ ਗਰੀਬ ਦਾ khalsaaid ਕਰਦਾ, ਤੇ ਫਿਰ ਹੋਰ ਤਾਂ ਕੋਈ ਨਹੀਂ ਕਰਦਾ। ਹੋਰ ਤਾਂ ਇੰਨਾ ਭੈਣ ਭਰਾ ਨਹੀਂ ਆਪਦਾ ਕਰਦਾ ਗਾ। khalsaaid ਦਾ ਬਹੁਤ ਬਹੁਤ ਧੰਨਵਾਦ ਕਰਦੇ।